ਸਾਰੇ ਅਸੀਂ ਕੰਮ ਤੋਂ ਆ ਰਹੇ ਸੀਗੇ ਇਸ ਟਾਈਮ ਤੇ ਅਸੀਂ ਅੱਗੇ ਪਿੱਛੇ ਸੀਗੇ ਟਰੱਕ ਦੇ ਜੇ ਟਰੱਕ ਵਾਲੇ ਨੇ ਪਿੱਛੋਂ ਆਣ ਕੇ ਜਾਣ ਕੇ ਬਾ ਅੱਗੇ ਸਾਈਡ ਮਾਰ ਕੇ ਗਿਆ ਤਾਂ ਨਾਲ ਹੀ ਦੇ ਟੂ ਗਈ ਉਹਨਾਂ ਦੀ ਸਾਨੂੰ ਕੁਝ ਨਹੀਂ ਸੀ ਉਸ ਟਾਈਮ ਪਤਾ ਲੱਗ ਰਿਹਾ ਇਹ ਮਾਰਨ ਵਾਲੀ ਮੇਰੀ ਚਾਚੀ ਜੀ ਸੀਗੇ ਚਾਚੀ ਜੀ ਦੀ ਪਹਿਲਾ ਦੇ ਇਤੋ ਹੋ ਗਈ ਸੀਗੀ ਕੀ ਨਾਮ ਸੀ ਤੁਹਾਡਾ ਜਿਸਵੰਤ ਕੌਰ ਉਹ ਵੀ ਡੇਰੇ ਤੋਂ ਬੈਠੇ ਰਹਣ ਲਈ ਹਾਂਜੀ ਕਿਹਦੇ ਨਾਲ ਆ ਰਹੇ ਸੀ ਉਹ ਆਪਣੇ ਬੇਟਾ ਜੀ ਦੇ ਨਾਲ ਆ ਰਹੇ ਸੀਗੇ ਐਕਟਿਵ ਆ ਤੇ ਅੱਛਾ ਹੋਰ ਨਹੀਂ ਆ ਰਹੀ ਜੀ ਸਾਨੂੰ ਮਣੀ ਆਪਣੇ ਯਾਰ ਤੇ ਮੈਂ ਨਹੀਂ ਕੋ ਬੱਚਾ ਸੇਰ ਹਰਦਨਾ ਮਨਪ੍ਰੀਤ ਕੋ ਰਹਿਆ ਮੇਰੇ ਨਾ ਮੇਰੇ ਨਾਲੇ ਹੋ ਸਪਿੰਡ ਸੁਲਤਾਨਪੁਰ ਰਹਿਣ ਵਾਲੇ ਆ ਡੇਰਾ ਸੈਦਾ ਦਾ ਅੱਛਾ ਜੀ ਹਾਂਜੀ ਕੀ ਕੱਟਣਾ ਹੋਈ ਐ ਕਿੱਤਨਾ ਸਾਰੇ ਅਸੀਂ ਕੰਮ ਤੋਂ ਆ ਰਹੇ ਸੀਗੇ ਉਸ ਟਾਈਮ ਤੇ ਅਸੀਂ ਅੱਗੇ ਪਿੱਛੇ ਸੀਗੇ ਟਰੱਕ ਦੇ ਤੇ ਟਰੱਕ ਵਾਲੇ ਨੇ ਪਿੱਛੋਂ ਆਣ ਕੇ ਜਾਣ ਕੇ ਬਾ ਅੱਗੇ ਸਾਈਡ ਮਾਰ ਕੇ ਗਿਆ ਤੇ ਨਾਲ ਹੀ ਦੇਤੂ ਹੋ ਗਈ ਉਹਨਾਂ ਦੀ ਸਾਨੂੰ ਕੁਝ ਨਹੀਂ ਸੀ ਉਸ ਟਾਈਮ ਪਤਾ ਲੱਗ ਰਿਹਾ ਮਾਰਨ ਵਾਲੀ ਮੇਰੀ ਚਾਚੀ ਜੀ ਸੀਗੇ ਚਾਚੀ ਜੀ ਦੀ ਪਹਿਲਾਂ ਦੇ ਇਥੋਂ ਹੋ ਗਈ ਸੀ ਕੀ ਨਾਮ ਸੀ ਤੁਹਾਡਾ ਜਸਵੰਤ ਕੌਰ ਉਹ ਵੀ ਦੇ ਨਾਲ ਗਾਣੇ ਲਈ ਹਾਂਜੀ ਕੀ ਨਾਲ ਆ ਰਹੇ ਸੀ ਉਹ ਆਪਣੇ ਬੇਟਾ ਜੀ ਦੇ ਨਾਲ ਆ ਰਹੇ ਸੀਗੇ ਐਕਟਿਵਾ ਤੇ ਅੱਛਾ ਜੀ ਪਿੱਛੋਂ ਟੱਕਰ ਮਾਰੀ ਟਰੱਕ ਨਾਲ ਹਾਂ ਜੀ ਬਹੁਤ ਤੇਜ਼ ਆ ਰਿਹਾ ਸੀ ਉਹ ਪਹਿਲਾਂ ਹੀ ਬਹੁਤ ਤੇਜ਼ ਆ ਰਿਹਾ ਸੀਗਾ ਜੀ ਮੰਗ ਕਰਨੇ ਚਾਹੁੰਦੇ ਹੋ ਮੰਗ ਸਾਹਿਬ ਨੂੰ ਹਾਨੂੰ ਇਨਸਾਫ ਚਾਹੀਦਾ ਆ ਗਾਹ ਤੋਂ ਇਦਾਂ ਕਿਸੇ ਨਾਲ ਨਾ ਹੋਵੇ ਜਿੱਦਾਂ ਸਾਡੇ ਨਾਲ ਹੋਈ ਆ ਹਾਂ ਜੀ ਉਹਦੇ ਪਿੱਛੇ ਆ ਕੇ ਲੈ ਗਿਆ ਦੋ ਜਾਨੀ ਉਹਦੇ ਟਰੱਕ ਦੇ ਮੰਗਲ ਸਿਗੇ ਖੜੇ ਹੋਏ ਹ ਹੁਣੇ ਇੱਕ ਪੇਸ਼ੈਂਟ ਆਇਆ ਫੀਮੇਲ ਪੇਸ਼ੈਂਟ ਹੈ ਸਾਨੂੰ ਦੱਸਿਆ ਜਾ ਰਿਹਾ ਕਿ ਉਹ ਇੱਥੇ ਐਕਸੀਡੈਂਟ ਹੋ ਗਿਆ ਸੀ ਆਪਣੇ ਸੁਲਤਾਨਪੁਰ ਸੀ ਤੇ ਜਦੋਂ ਸਾਡੇ ਕੋਲ ਆਏ ਆ ਤਾਂ ਉਹ ਪੇਸ਼ੈਂਟ ਮੌਕੇ ਤੇ ਮਰ ਚੁੱਕਾ ਹੋਇਆ ਸੀਗਾ ਅਸੀਂ ਹੁਣ ਜਿਹੜੀ ਕਾਰਵਾਈ ਉਹ ਵੰਡੀ ਕਾਰਵਾਈ ਉਹ ਕਰ ਰਹੇ ਹਾਂ ਹਾਂ ਜੀ ਪੁਲਿਸ ਨੂੰ ਇਤਲਾ ਕਰ ਦਿੱਤੀ ਗਈ ਹੈ ਉਹ ਵੀ ਮੌਕੇ ਤੇ ਆ ਗਏ ਹੈਗੇ ਨੇ ਤੇ ਹੁਣ ਦੇਖਦੇ ਆ ਕਿ ਕੀ ਉਹ ਜਿੰਨਾ ਵੀ ਕਹਿੰਦੇ ਆ ਜਿੰਨਾ ਵੀ ਆਪਾਂ ਉੱਤੇ ਕਰਦੇ ਆ ਕੀ ਨਾਮ ਕੀ ਹੈ ਪੇਸ਼ੈਂਟ ਦਾ ਪੇਸ਼ੈਂਟ ਦਾ ਨਾਮ ਕੁਲਵੰਤ ਕੌਰ ਹੈ ਪਰ ਐਕਸੀਡੈਂਟ ਇੱਥੇ ਲੱਗੀ ਹੋਇਆ ਆਪਣੇ ਬੀਡੀਪੀਓ ਆਫਿਸ ਦੇ ਇਲਾਕੇ ਕਰੇ ਨੇ ਇਹ ਸਈ ਬਲਦੇਵ ਸਿੰਘ ਦਾੜਾ ਸੁਲਤਾਨਪੁਰ ਲੋਧੀ ਜੀ ਇਹ ਜਦਜਵੰਤ ਕੌਰ ਪਤਨੀ ਸਰੇਂਦਰ ਸਿੰਘ ਗੁਰਪਚੰਦਾ ਬਰਜੇ ਨੂੰ ਉਂਦਰ ਬਰਜੇ ਸੁਲਤਾਨਪੁਰ ਲੋਧੀ ਇਹਦੇ ਨਾਲ ਇਹਦਾ ਬੇਡਾ ਜਿਸ ਕੁਪ ਦੇ ਜਾ ਰਹੇ ਸੀਗੇ ਇੱਕ ਨਾਮ ਨੋਮਾ ਉਹ ਟਰੱਕ ਚਾਰ ਦਿਨਿਆ ਬੜਾ ਟਰੱਕ ਨਾਲ ਇਹਨਾਂ ਰੋਡ ਦਾ ਸਾਈਡ ਮਾਰੀਆ ਟਰੱਕ ਭਜਾ ਕੇ ਲੈ ਗਏ ਮੈਨੂੰ ਕੋਈ ਨਹੀਂ ਮੋਕੇ ਦਿੱਤੋ ਗਿਆ ਜਿੰਨਾ ਡਰਗਰੀਆ ਦਰਲੇੰਦਾ ਲੌਜੀ ਡੈਡ ਆਊਟ ਲੱਗਦੀ ਹੋਈ ਹੈ ਗੇਵਰੇ ਸੀਜੀ ਗੇਵਰੇ ਚੈੱਕ ਕਰਿਆ ਜੋ ਬੰਦੀ ਕਰਵੇ ਗੋਨ ਦਾ ਉਹ ਕਰ ਰਹੇ ਆ